ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਕੋਲ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਕੀਤਾ ਹੈ। ਇਹ ਸਿਸਟਮ ਪਾਕਿਸਤਾਨ ਦੇ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਵਜੋਂ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ।
ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ, ਜਿਹਦੇ ਵਿੱਚ ਅਸੀਂ BSF ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ।
ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਤਾਂ ਪਹਾੜੀ ਖੇਤਰਾਂ ਵਿੱਚ ਲਗਾਤਾਰ ਹੋ ਰਹੀ ਬਰਸਾਤ ਦਾ ਅਸਰ ਯਾਤਾਯਾਤ ਦੇ ਉੱਤੇ ਵੀ ਪਿਆ ਹੈ। ਹੈਲਪ ਡੈਸਕ ਜੋ ਰੇਲਵੇ ਵੱਲੋਂ ਇੱਥੇ ਬਣਾਏ ਗਏ ਨੇ, ਕਿਉਂਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਉੱਤੇ ਜਿਹੜੀ ਉੱਤਰੀ ਰੇਲਵੇ ਵੱਲੋਂ ਜੋ ਜਾਣਕਾਰੀ ਮਿਲੀ ਹੈ ਕਿ ਵੱਖ-ਵੱਖ ਸਟੇਸ਼ਨਾਂ ਦੇ ਉੱਤੇ ਜੋ ਹੈਲਪ ਡੈਸਕ ਸਥਾਪਿਤ ਕੀਤੇ ਗਏ ਨੇ। ਜਿਹੜੀਆਂ ਦੋ ਰੇਲ ਗੱਡੀਆਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਰੱਦ ਹੋਈਆਂ ਨੇ, ਵੰਦੇ ਭਾਰਤ ਜਿਹੜੀ ਹੈ ਰੱਦ ਹੋ ਚੁੱਕੀ ਹੈ, ਟਾਟਾ ਮੂਰੀ ਰੱਦ ਹੋ ਚੁੱਕੀ ਹੈ ਔਰ ਅੰਮ੍ਰਿਤਸਰ ਤੋਂ ਜੋ ਕਟੜੇ ਨੂੰ ਜਾਣ ਵਾਲੀ ਹੈ ਟਾਟਾ ਮੂਰੀ, ਉਹ ਰੱਦ ਕਰ ਦਿੱਤੀ ਗਈ ਹੈ ਔਰ ਵੰਦੇ ਭਾਰਤ ਜਿਹੜੀ ਹੈ ਉਹ ਰੱਦ ਕਰ ਦਿੱਤੀ। ਵੰਦੇ ਭਾਰਤ ਜਿਹੜੀ ਅੰਮ੍ਰਿਤਸਰ ਤੋਂ ਜਿਹੜੀ ਹੈ ਕਟੜਾ ਜਾਂਦੀ ਜੰਮੂ ਦੇ ਰਸਤੇ, ਪਠਾਨਕੋਟ ਜੰਮੂ ਦੇ ਰਸਤੇ, ਤੇ ਟਾਟਾ ਮੂਰੀ ਜੋ ਟਾਟਾ ਮੂਰੀ ਤੋਂ ਜੰਮੂ ਨੂੰ ਜਾਂਦੀ ਹੈ, ਉਹ ਰੱਦ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਲਗਾਤਾਰ ਬਾਰਿਸ਼ ਹੋਣ ਕਰਕੇ ਪਠਾਨਕੋਟ ਤੋਂ ਜੇ ਜੰਮੂ ਦੇ ਕਠੂਆ ਨੇੜੇ ਹੜ੍ਹਾਂ ਦੀ ਸਥਿਤੀ ਜੋ ਬਣੀ ਹੋਈ ਹੈ ਤੇ ਉਸ ਮੁਤਾਬਕ ਉੱਤਰੀ ਰੇਲਵੇ ਵੱਲੋਂ ਹੈਲਪ ਡੈਸਕ ਜਿਹੜੇ ਨੇ ਸਥਾਪਿਤ ਕੀਤੇ ਗਏ ਨੇ। ਇਹ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਰੇਲਵੇ ਦੇ ਰੇਲ ਗੱਡੀਆਂ ਜਿਹੜੀਆਂ ਨੇ, ਟਾਟਾ ਮੂਰੀ ਇੱਥੋਂ 4:25 ਤੇ ਚੱਲਦੀ ਹੈ। ਬਾਕੀ ਜਾਣਕਾਰੀ ਵੀ ਅਸੀਂ ਇਹਨਾਂ ਦੇ ਕੋਲੋਂ ਲਵਾਂਗੇ ਤੇ ਇੱਥੇ ਰੇਲਵੇ ਸਟੇਸ਼ਨ ਦੇ ਰੇਲ ਗੱਡੀਆਂ ਜਿਹੜੀਆਂ ਨੇ ਉਸ ਦੇ ਬਾਰੇ ਜਾਣਕਾਰੀ ਜਿਹੜੀ ਹੈ ਮੁਸਾਫਰਾਂ ਵੱਲੋਂ ਲਿੱਤੀ ਗਈ ਹੈ। ਇਹ ਤਸਵੀਰਾਂ ਸਿੱਧੀਆਂ ਅੰਮ੍ਰਿਤਸਰ ਦੀਆਂ ਨੇ ਤੇ ਜੋ ਜਾਣਕਾਰੀ ਮਿਲੀ ਹੈ, ਲੁਧਿਆਣਾ ਦੇ ਵਿਖੇ ਹੈਲਪ ਡੈਸਕ ਬਣਾਇਆ ਜਾ ਚੁੱਕਾ ਹੈ। ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਹੈਲਪ ਡੈਸਕ ਬਣਾਇਆ ਗਿਆ ਹੈ, ਜਲੰਧਰ ਸਿਟੀ ਤੇ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਹੈਲਪ ਡੈਸਕ ਨੇ ਬਣਾ ਕੇ, ਤਾਂ ਕਿ ਮੁਸਾਫਰਾਂ ਨੂੰ ਕੋਈ ਮੁਸ਼ਕਲ ਨਾ ਆਵੇ। ਬਹੁਤ ਸਾਰੀਆਂ ਰੇਲ ਗੱਡੀਆਂ ਦਾ ਜਿਹੜਾ ਸਮਾਂ ਵੀ ਬਦਲਿਆ ਗਿਆ ਹੈ ਉੱਤਰੀ ਭਾਰਤ ਦੀ ਜੋ ਫਿਰੋਜ਼ਪੁਰ ਰੇਲਵੇ ਸਟੇਸ਼ਨ ਤੋਂ ਹੈ। ਅਸੀਂ ਗੱਲਬਾਤ ਵੀ ਜਿਹੜੀ ਕਰਾਂਗੇ ਮੈਡਮ ਦੇ ਨਾਲ। ਮੈਡਮ, ਕੀ ਨਾਮ ਹੈ ਤੁਹਾਡਾ ਜੀ?
ਚੰਨਪ੍ਰੀਤ ਭਾਜੀ।
ਜਾਨਵੀ ਜੀ, ਕਿੰਨੀਆਂ ਰੇਲ ਗੱਡੀਆਂ ਅੰਮ੍ਰਿਤਸਰ ਸਟੇਸ਼ਨ ਤੋਂ ਹੈਲਪ ਡੈਸਕ ਕਿਸ ਲਈ ਬਣਾਇਆ ਗਿਆ ਇੱਥੇ ਤੁਸੀਂ?
ਇੱਥੇ ਲੋਕਾਂ ਨੂੰ ਗਾਈਡੈਂਸ ਦੇਣ ਵਾਸਤੇ, ਮਤਲਬ ਉਹਨਾਂ ਨੂੰ ਦੱਸਣ ਵਾਸਤੇ ਵੀ ਗੱਡੀਆਂ ਜਿਸ ਤਰ੍ਹਾਂ ਲੇਟ ਹੈ ਜਾਂ ਕੈਂਸਲ ਹੋਈਆਂ ਵਾ।
ਓਕੇ, ਇਹ ਡਿਊ ਟੂ ਬਾਰਿਸ਼ ਹੜ੍ਹਾਂ ਦੇ ਕਰਕੇ ਰੇਲ।
ਹਾਂਜੀ।
ਕਿਹੜੀ ਕਿਹੜੀ ਅੰਮ੍ਰਿਤਸਰ ਤੋਂ ਰੇਲ ਗੱਡੀ ਅਜੇ ਫਿਲਹਾਲ ਰੱਦ ਹੋਈ ਹੈ ਜੀ?
ਇੱਕ ਵੰਦੇ ਭਾਰਤ ਤੇ ਇੱਕ ਟਾਟਾ ਮੋਰੀ।
ਵੰਦੇ ਭਾਰਤ ਜਿਹੜੀ ਜੰਮੂ ਨੂੰ ਕਿੱਥੇ ਜਾਂਦੀ ਹੈ?
ਕਟਰੇ ਨੂੰ।
ਕਟੜੇ ਜਾਂਦੀ ਹੈ। ਕਿੰਨੇ ਵਜੇ ਚੱਲਦੀ ਇੱਥੋਂ?
ਹਾਂਜੀ, 4:25 ਤੇ।
ਤੇ ਟਾਟਾ ਮੂਰੀ ਕਿੰਨੇ ਵਜੇ ਚੱਲਦੀ ਹੈ?
7:50 ਤੇ।
ਇਹ ਟਾਟਾ ਮੂਰੀ ਵੀ ਕਟੜਾ ਜਾਂਦੀ ਕਿ ਜੰਮੂ ਜਾਂਦੀ ਹੈ?
ਇਹ ਜੰਮੂ ਤੋਂ ਆਉਂਦੀ ਹੈਗੀ ਆ ਤੇ ਦੂਸਰੇ ਨੂੰ ਜਾਂਦੀ ਹੈ ਟਾਟਾ ਨਗਰ ਨੂੰ।
ਓਕੇ, ਇਹ ਟਾਟਾ ਮੂਰੀ ਜਾਂਦੀ ਹੈ।
ਹਾਂਜੀ।
ਅੱਛਾ, ਤਾਂ ਇੱਥੋਂ ਅੰਮ੍ਰਿਤਸਰ ਤੋਂ ਕਾਫੀ ਇਹਨਾਂ ਦੇ ਵਿੱਚ ਮੁਸਾਫਰ ਹੁੰਦੇ ਨਾ ਜਾਣ ਵੇਲੇ, ਤਾਂ ਹੁਣ ਇਹ ਰੱਦ ਹੋ ਗਈਆਂ ਨੇ ਨਾ ਕੁਝ।
ਹਾਂਜੀ। ਹਾਂਜੀ।
ਮੈਡਮ, ਤੁਹਾਡਾ ਕੀ ਨਾਮ ਹੈ?
ਪੂਨਮ।
ਪੂਨਮ ਜੀ, ਕੁਝ ਟ੍ਰੇਨਾਂ ਦਾ ਸਮਾਂ ਵੀ ਬਦਲਿਆ ਗਿਆ ਹੈ ਜੀ?
ਨਹੀਂ, ਸਮਾਂ ਤਾਂ ਉਹੀ ਹੈ, ਸੇਮ।
ਓਕੇ, ਸਮਾਂ ਉਹੀ ਆ।
ਹਾਂ।
ਮੁਸਾਫਰ ਤੁਹਾਡੇ ਕੋਲ ਪੁੱਛ ਰਹੇ ਨੇ ਫਿਰ ਹੁਣ?
ਹਾਂਜੀ, ਆ ਦੇਖੋ ਆ ਰਹੇ ਆ, ਪੁੱਛ ਰਹੇ ਆ।
ਓਕੇ, ਠੀਕ ਹੈ, ਜਿਹੜੇ ਮੁਸਾਫਰ ਜਿਹੜੇ ਨੇ ਹਨਾ, ਤੇ ਇਹ ਹੈਲਪ ਡੈਸਕ ਅੱਜ ਹੀ ਬਣਾਏ ਗਏ ਨੇ?
ਹਾਂਜੀ। ਹਾਂਜੀ, ਨਹੀਂ, 2 ਦਿਨ ਹੋ ਗਏ ਆ ਕੱਲ।
2 ਦਿਨ ਹੋ ਗਏ ਆ।
ਹਾਂਜੀ।
ਓਕੇ ਓਕੇ, ਤਾਂ ਇਹ ਟ੍ਰੇਨਾਂ ਜਿਹੜੀਆਂ ਕੱਲ ਵੀ ਰੱਦ ਹੋਈਆਂ ਸੀ ਕਿ ਅੱਜ ਹੋਈਆਂ ਪਹਿਲੇ ਦਿਨ?
ਸਰ, ਕੱਲ ਤਾਂ ਮੇਰੀ ਰੈਸਟ ਸੀਗੀ।
ਓਕੇ ਓਕੇ, ਮਤਲਬ ਅੱਜ ਰੱਦ ਨੇ ਨਾ। Thank you ਭਾਜੀ, thank you. ਤੇ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਇਹ ਮੁਸਾਫਰ ਨੇ ਜਿਹੜੇ, ਤਾਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੀਆਂ ਜਿਹੜੀਆਂ ਤਸਵੀਰਾਂ ਨੇ, ਜਿੱਥੇ ਦੇਖ ਸਕਦੇ ਹੋ ਕਿ ਰੇਲਵੇ ਨੇ ਆਪਣੇ ਮੁਸਾਫਰਾਂ ਦੇ ਲਈ ਹੈਲਪ ਡੈਸਕ ਖੋਲ੍ਹੇ ਗਏ ਨੇ ਔਰ ਜਾਣਕਾਰੀ ਮੁਤਾਬਕ ਜੰਮੂ ਨੂੰ ਜਾਣ ਵਾਲੀਆਂ ਜਿਹੜੀਆਂ ਟ੍ਰੇਨਾਂ ਨੇ, ਕਟੜਾ ਨੂੰ ਜਾਣ ਵਾਲੀ ਜਿਹੜੀ ਟ੍ਰੇਨ ਹੈ ਉਹ ਰੱਦ ਕਰ ਦਿੱਤੀ ਗਈ ਹੈ, ਤਾਂ ਕਿ ਕਿਉਂਕਿ ਬਾਰਿਸ਼ ਕਰਕੇ ਪਹਾੜੀ ਖੇਤਰਾਂ ਦੇ ਵਿੱਚ, ਜਿਵੇਂ ਪਠਾਨਕੋਟ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਗੁਰਦਾਸਪੁਰ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਕਾਫੀ ਪਾਣੀ ਆ ਚੁੱਕਾ ਹੈ, ਤਾਂ ਰੇਲਵੇ ਲਾਈਨ ਜਿਹੜੀ ਹੈ ਉਹ ਪ੍ਰਭਾਵਿਤ ਨਾ ਹੋਵੇ, ਰੇਲਵੇ ਯਾਤਾਯਾਤ ਪ੍ਰਭਾਵਿਤ ਨਾ ਹੋਵੇ, ਆਮ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ ਇਸ ਕਰਕੇ ਔਰ ਕੋਈ ਨੁਕਸਾਨ ਨਾ ਹੋਵੇ, ਇਸ ਨੂੰ ਲੈ ਕੇ ਹੜ੍ਹਾਂ ਦੀ ਸਥਿਤੀ ਨੂੰ ਕੰਟਰੋਲ ਕਰਨ ਦੇ ਲਈ ਜਿੱਥੇ ਵੱਖ-ਵੱਖ ਸੂਬਿਆਂ ਦਾ ਪ੍ਰਸ਼ਾਸਨ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਕਲਾਊਡ ਬਰਸਟ ਵੀ ਕਈ ਜਗ੍ਹਾ ਹੋਏ ਨੇ, ਬੱਦਲ ਫਟਣ ਕਰਕੇ ਕਾਫੀ ਨੁਕਸਾਨ ਵੀ ਜਿਹੜਾ ਉੱਥੇ ਹੋਇਆ ਹੈ ਆਮ ਲੋਕਾਂ ਦਾ, ਤਾਂ ਇਸ ਜਗ੍ਹਾ ਦੇ ਲਈ ਰੇਲਵੇ ਵੱਲੋਂ ਜਿਹੜੇ ਨੇ ਉਹ ਵੀ ਇਹਤਿਆਤਨ ਕਦਮ ਜਿਹੜੇ ਚੁੱਕੇ ਜਾ ਰਹੇ ਨੇ ਤਾਂ ਕਿ ਆਮ ਲੋਕਾਂ ਨੂੰ ਕਿਸੇ ਕਿਸਮ ਦੀ ਜਿਹੜੀ ਹੈ ਮੁਸ਼ਕਲ ਨਾ ਆਵੇ। ਤਾਂ ਇਸ ਕਰਕੇ ਰੇਲਵੇ ਦੇ ਵੱਲੋਂ ਕੁਝ ਟ੍ਰੇਨਾਂ ਰੱਦ ਕੀਤੀਆਂ ਗਈਆਂ ਨੇ ਔਰ ਲਗਾਤਾਰ ਅਪਡੇਟ ਜਿਹੜੀ ਹੈ ਦਿੱਤੀ ਜਾ ਰਹੀ ਹੈ ਔਰ ਮੁਸਾਫਰਾਂ ਨੂੰ ਰੀਸ਼ਡਿਊਲਿੰਗ ਕੀਤੀ ਜਾ ਰਹੀ ਹੈ, ਰੀਫੰਡਿੰਗ ਉਹਨਾਂ ਦੀ ਹੋ ਰਹੀ ਹੈ ਔਰ ਲਗਾਤਾਰ ਲੋਕਾਂ ਦੇ ਲਈ ਲੋਕਾਂ ਨੂੰ ਜਿਹੜਾ ਹੈ ਅਪਡੇਟ ਕੀਤਾ ਜਾ ਰਿਹਾ ਹੈ ਕਿ ਜਿਹੜੇ ਵੱਖ-ਵੱਖ ਡੈਸਟੀਨੇਸ਼ਨ ਤੇ ਜਾਣਾ ਚਾਹੁੰਦੇ ਨੇ ਉਹ ਕਿਸ ਜਰੀਏ ਜਾ ਸਕਦੇ ਨੇ ਜਾਂ ਕਦੋਂ ਜਾ ਸਕਦੇ ਨੇ। ਤਾਂ ਜੋ ਟ੍ਰੇਨਾਂ ਚੱਲ ਵੀ ਰਹੀਆਂ ਨੇ ਉਸ ਬਾਰੇ ਵੀ ਅਸੀਂ ਜਾਣਕਾਰੀ ਲੈ ਲੈਂਦੇ ਹਾਂ, ਰੇਲਵੇ ਦੇ ਅਧਿਕਾਰੀ ਮੌਕੇ ਤੇ ਮੌਜੂਦ ਨੇ। ਤਾਂ ਸਰ, क्या नाम है आपका?
सर नमस्कार, मेरा नाम सत्येंद्र मीणा है और आज मेरी ड्यूटी सर नई दिल्ली में है।
ओके ओके, सत्येंद्र जी, आपकी ड्यूटी कहाँ है?
अभी शताब्दी एक्सप्रेस हम लोग लेके जाएंगे अभी।
ओके ओके
तो आज जो है एक तो कटरा वाली वंदे भारत है वो कैंसिल है, दूसरी टाटा मोरी वाली जो है वो दोनों कैंसिल है।
ओके, वो टाटा मुरी से आने वाली जो कैंसिल है, शताब्दी तो अपने टाइम पे चल रही है,
जी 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 जी, तो इतने पैसेंजर्स हैं। हाँ, शताब्दी ठीक चल रही है सर, ये राइट टाइम जाएगी।
इसका क्या समय रहता है?
इसका 4:50। हाँ जी, हाँ 4:50, हाँ ये ठीक से जाएगी।
4:55 ये समय पे जाएगी। इस समय इस तरफ नहीं कोई आई ट्रेन की मुश्किल ना पानी की वजह से?
हाँ, इस तरह कोई दिक्कत नहीं है सर, इस तरह ठीक जा रही है सारी ट्रेनें।
ओके ओके, और रास्ते में जो ब्यास दरिया, सतलुज दरिया, अभी वहाँ पे कोई वहाँ कोई टेंशन वाली बात नहीं है ना?
जी हाँ, अभी अभी सब ठीक है सर, बाकी कई लोग।
ਸ਼ਤਾਬਦੀ ਆਪਣੀ ਟਾਈਮ पे है और यही ट्रेनें रद्द हुई है ना?
जी। जी।
Thank you sir.
जी।
ਇਹ ਸਤਿੰਦਰ ਮੀਨਾ ਜੀ, ਜਿਹੜੇ ਰੇਲਵੇ ਦੇ ਅਧਿਕਾਰੀ ਵੀ ਇੱਥੇ ਨੇ, ਵੱਖ-ਵੱਖ ਟ੍ਰੇਨਾਂ ਦੇ ਨਾਲ ਜਿਨ੍ਹਾਂ ਦੀ ਡਿਊਟੀਆਂ ਰਹਿੰਦੀਆਂ ਨੇ, ਉਹਨਾਂ ਨੇ ਵੀ ਦੱਸਿਆ ਕਿ ਬਾਕੀ ਟ੍ਰੇਨਾਂ ਜਿਹੜੀਆਂ ਨੇ ਉਹ ਆਪਣੇ ਸਮੇਂ ਨਾਲ ਚੱਲ ਰਹੀਆਂ ਨੇ। ਅੰਮ੍ਰਿਤਸਰ ਤੋਂ ਬਹੁਤ ਸਾਰੇ ਰੇਲਵੇ ਦੇ ਜਿਹੜੇ ਸਟੇਸ਼ਨ ਨੇ, ਜਿੱਥੇ ਬਹੁਤ ਸਾਰੇ ਮਹਾਨਗਰ ਨੂੰ ਅੰਮ੍ਰਿਤਸਰ ਸਟੇਸ਼ਨ ਤੋਂ ਜਿਹੜੀਆਂ ਰੇਲ ਗੱਡੀਆਂ ਚੱਲਦੀਆਂ ਨੇ ਤੇ ਇਹ ਸ਼ਤਾਬਦੀ ਜਿਹੜੀ ਸਮੇਂ ਤੇ ਜਾਈ ਹੈ, ਇਸ ਲਾਈਨ ਦੇ ਉੱਤੇ ਜਿਹੜੀ ਟ੍ਰੈਫਿਕ ਹੈ ਉਹ ਬਿਲਕੁਲ ਨਾਰਮਲ ਚੱਲ ਰਹੀ ਹੈ, ਪਰ ਕਟੜਾ ਵਾਲੇ ਪਾਸੇ, ਜੰਮੂ ਵਾਲੇ ਪਾਸੇ ਪਹਾੜੀ ਖੇਤਰਾਂ ਦੇ ਵਿੱਚ ਜ਼ਰੂਰ ਕੁਝ ਆਵਾਜਾਈ ਜਿਹੜੀ ਹੈ ਉਹ ਪ੍ਰਭਾਵਿਤ ਹੋਈ ਹੈ ਤੇ ਇਸ ਟਰੈਕ ਦੇ ਉੱਤੇ ਚੱਲਣ ਵਾਲੀਆਂ ਜਿਹੜੇ ਮੁਸਾਫਰ ਨੇ ਉਹਨਾਂ ਨੂੰ ਜ਼ਰੂਰ ਮੁਸ਼ਕਲ ਆ ਰਹੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ ਜੀ। ਤਾਂ ਪਹਾੜੀ ਖੇਤਰਾਂ ਵਿੱਚ ਲਗਾਤਾਰ ਹੋ ਰਹੀ ਬਰਸਾਤ ਦਾ ਅਸਰ ਯਾਤਾਯਾਤ ਦੇ ਉੱਤੇ ਵੀ ਪਿਆ ਹੈ। ਹੈਲਪ ਡੈਸਕ ਜੋ ਰੇਲਵੇ ਵੱਲੋਂ ਇੱਥੇ ਬਣਾਏ ਗਏ ਨੇ, ਕਿਉਂਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਉੱਤੇ ਜਿਹੜੀ ਉੱਤਰੀ ਰੇਲਵੇ ਵੱਲੋਂ ਜੋ ਜਾਣਕਾਰੀ ਮਿਲੀ ਹੈ ਕਿ ਵੱਖ-ਵੱਖ ਸਟੇਸ਼ਨਾਂ ਦੇ ਉੱਤੇ ਜੋ ਹੈਲਪ ਡੈਸਕ ਸਥਾਪਿਤ ਕੀਤੇ ਗਏ ਨੇ। ਜਿਹੜੀਆਂ ਦੋ ਰੇਲ ਗੱਡੀਆਂ ਅੰਮ੍ਰਿਤਸਰ ਸਟੇਸ਼ਨ ਤੋਂ ਰੱਦ ਹੋਈਆਂ ਨੇ, ਵੰਦੇ ਭਾਰਤ ਜਿਹੜੀ ਹੈ ਰੱਦ ਹੋ ਚੁੱਕੀ ਹੈ, ਟਾਟਾ ਮੂਰੀ ਰੱਦ ਹੋ ਚੁੱਕੀ ਹੈ ਔਰ ਅੰਮ੍ਰਿਤਸਰ ਤੋਂ ਜੋ ਕਟੜੇ ਨੂੰ ਜਾਣ ਵਾਲੀ ਹੈ ਟਾਟਾ ਮੂਰੀ, ਉਹ ਰੱਦ ਕਰ ਦਿੱਤੀ ਗਈ ਹੈ ਔਰ ਵੰਦੇ ਭਾਰਤ ਜਿਹੜੀ ਹੈ ਉਹ ਰੱਦ ਕਰ ਦਿੱਤੀ। ਵੰਦੇ ਭਾਰਤ ਜਿਹੜੀ ਅੰਮ੍ਰਿਤਸਰ ਤੋਂ ਜਿਹੜੀ ਹੈ ਕਟੜਾ ਜਾਂਦੀ ਜੰਮੂ ਦੇ ਰਸਤੇ, ਪਠਾਨਕੋਟ ਜੰਮੂ ਦੇ ਰਸਤੇ, ਤੇ ਟਾਟਾ ਮੂਰੀ ਜੋ ਟਾਟਾ ਮੂਰੀ ਤੋਂ ਜੰਮੂ ਨੂੰ ਜਾਂਦੀ ਹੈ ਉਹ ਰੱਦ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਲਗਾਤਾਰ ਬਾਰਿਸ਼ ਹੋਣ ਕਰਕੇ ਪਠਾਨਕੋਟ ਤੋਂ ਜੇ ਜੰਮੂ ਦੇ ਕਠੂਆ ਨੇੜੇ ਹੜ੍ਹਾਂ ਦੀ ਸਥਿਤੀ ਜੋ ਬਣੀ ਹੋਈ ਹੈ ਤੇ ਉਸ ਮੁਤਾਬਕ ਉੱਤਰੀ ਰੇਲਵੇ ਵੱਲੋਂ ਹੈਲਪ ਡੈਸਕ ਜਿਹੜੇ ਨੇ ਸਥਾਪਿਤ ਕੀਤੇ ਗਏ ਨੇ। ਇਹ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਰੇਲਵੇ ਦੇ ਰੇਲ ਗੱਡੀਆਂ ਜਿਹੜੀਆਂ ਨੇ, ਟਾਟਾ ਮੂਰੀ ਇੱਥੋਂ 4:25 ਤੇ ਚੱਲਦੀ ਹੈ। ਬਾਕੀ ਜਾਣਕਾਰੀ ਵੀ ਅਸੀਂ ਇਹਨਾਂ ਦੇ ਕੋਲੋਂ ਲਵਾਂਗੇ ਤੇ ਇੱਥੇ ਰੇਲਵੇ ਸਟੇਸ਼ਨ ਦੇ ਰੇਲ ਗੱਡੀਆਂ ਜਿਹੜੀਆਂ ਨੇ ਉਸ ਦੇ ਬਾਰੇ ਜਾਣਕਾਰੀ ਜਿਹੜੀ ਹੈ ਮੁਸਾਫਰਾਂ ਵੱਲੋਂ ਲਿੱਤੀ ਗਈ ਹੈ। ਇਹ ਤਸਵੀਰਾਂ ਸਿੱਧੀਆਂ ਅੰਮ੍ਰਿਤਸਰ ਦੀਆਂ ਨੇ ਤੇ ਜੋ ਜਾਣਕਾਰੀ ਮਿਲੀ ਹੈ, ਲੁਧਿਆਣਾ ਦੇ ਵਿਖੇ ਹੈਲਪ ਡੈਸਕ ਬਣਾਇਆ ਜਾ ਚੁੱਕਾ ਹੈ। ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਹੈਲਪ ਡੈਸਕ ਬਣਾਇਆ ਗਿਆ ਹੈ, ਜਲੰਧਰ ਸਿਟੀ ਤੇ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਹੈਲਪ ਡੈਸਕ ਨੇ ਬਣਾ ਕੇ, ਤਾਂ ਕਿ ਮੁਸਾਫਰਾਂ ਨੂੰ ਕੋਈ ਮੁਸ਼ਕਲ ਨਾ ਆਵੇ। ਬਹੁਤ ਸਾਰੀਆਂ ਰੇਲ ਗੱਡੀਆਂ ਦਾ ਜਿਹੜਾ ਸਮਾਂ ਵੀ ਬਦਲਿਆ ਗਿਆ ਹੈ ਉੱਤਰੀ ਭਾਰਤ ਦੀ ਜੋ ਫਿਰੋਜ਼ਪੁਰ ਰੇਲਵੇ ਸਟੇਸ਼ਨ ਤੋਂ ਹੈ। ਅਸੀਂ ਗੱਲਬਾਤ ਵੀ ਜਿਹੜੀ ਕਰਾਂਗੇ ਮੈਡਮ ਦੇ ਨਾਲ। ਮੈਡਮ, ਕੀ ਨਾਮ ਹੈ ਤੁਹਾਡਾ ਜੀ?
ਚੰਨਪ੍ਰੀਤ ਭਾਜੀ।
ਜਾਨਵੀ ਜੀ, ਕਿੰਨੀਆਂ ਰੇਲ ਗੱਡੀਆਂ ਅੰਮ੍ਰਿਤਸਰ ਸਟੇਸ਼ਨ ਤੋਂ ਹੈਲਪ ਡੈਸਕ ਕਿਸ ਲਈ ਬਣਾਇਆ ਗਿਆ ਇੱਥੇ ਤੁਸੀਂ?
ਇੱਥੇ ਲੋਕਾਂ ਨੂੰ ਗਾਈਡੈਂਸ ਦੇਣ ਵਾਸਤੇ, ਮਤਲਬ ਉਹਨਾਂ ਨੂੰ ਦੱਸਣ ਵਾਸਤੇ ਵੀ ਗੱਡੀਆਂ ਜਿਸ ਤਰ੍ਹਾਂ ਲੇਟ ਹੈ ਜਾਂ ਕੈਂਸਲ ਹੋਈਆਂ ਵਾ।
ਓਕੇ, ਇਹ ਡਿਊ ਟੂ ਬਾਰਿਸ਼ ਹੜ੍ਹਾਂ ਦੇ ਕਰਕੇ ਰੇਲ। ਹਾਂਜੀ, ਕਿਹੜੀ ਕਿਹੜੀ ਅੰਮ੍ਰਿਤਸਰ ਤੋਂ ਰੇਲ ਗੱਡੀ ਹੈ ਜੇ ਫਿਲਹਾਲ ਰੱਦ ਹੋਈ ਹੈ ਜੀ?
ਹਾਂਜੀ। ਇੱਕ ਵੰਦੇ ਭਾਰਤ ਤੇ ਇੱਕ ਟਾਟਾ ਮੋਰੀ।
ਵੰਦੇ ਭਾਰਤ ਜਿਹੜੀ ਜੰਮੂ ਨੂੰ ਕਿੱਥੇ ਜਾਂਦੀ ਹੈ?
ਕਟਰੇ ਨੂੰ।
ਕਟੜੇ ਜਾਂਦੀ ਹੈ। ਕਿੰਨੇ ਵਜੇ ਚੱਲਦੀ ਇੱਥੋਂ?
ਹਾਂਜੀ, 4:25 ਤੇ।
ਤੇ ਟਾਟਾ ਮੂਰੀ ਕਿੰਨੇ ਵਜੇ ਚੱਲਦੀ ਹੈ?
7:50 ਤੇ।
ਇਹ ਟਾਟਾ ਮੂਰੀ ਵੀ ਕਟੜਾ ਜਾਂਦੀ ਕਿ ਜੰਮੂ ਜਾਂਦੀ ਹੈ?
ਇਹ ਜੰਮੂ ਤੋਂ ਆਉਂਦੀ ਹੈਗੀ ਆ ਤੇ ਦੂਸਰੇ ਨੂੰ ਜਾਂਦੀ ਹੈਗੀ ਟਾਟਾ ਨਗਰ ਨੂੰ।
ਓਕੇ, ਇਹ ਟਾਟਾ ਮੂਰੀ ਜਾਂਦੀ ਹੈ।
ਹਾਂਜੀ।
ਅੱਛਾ, ਤਾਂ ਇੱਥੋਂ ਅੰਮ੍ਰਿਤਸਰ ਤੋਂ ਕਾਫੀ ਇਹਨਾਂ ਦੇ ਵਿੱਚ ਮੁਸਾਫਰ ਹੁੰਦੇ ਨਾ ਜਾਣ ਵੇਲੇ, ਤਾਂ ਹੁਣ ਇਹ ਰੱਦ ਹੋ ਗਈਆਂ ਨੇ ਨਾ ਕੁਝ।
ਹਾਂਜੀ। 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 ਹਾਂਜੀ।
ਮੈਡਮ, ਤੁਹਾਡਾ ਕੀ ਨਾਮ ਹੈ?
ਪੂਨਮ।
ਪੂਨਮ ਜੀ, ਕੁਝ ਟ੍ਰੇਨਾਂ ਦਾ ਸਮਾਂ ਵੀ ਬਦਲਿਆ ਗਿਆ ਹੈ ਜੀ?
ਨਹੀਂ, ਸਮਾਂ ਤਾਂ ਉਹੀ ਹੈ, ਸੇਮ।
ਓਕੇ, ਸਮਾਂ ਉਹੀ ਆ।
ਹਾਂ।
ਮੁਸਾਫਰ ਤੁਹਾਡੇ ਕੋਲ ਪੁੱਛ ਰਹੇ ਨੇ ਫਿਰ?
ਹਾਂਜੀ, ਆ ਦੇਖੋ, ਆ ਰਹੇ ਆ, ਪੁੱਛ ਰਹੇ ਆ।
ਓਕੇ, ਠੀਕ ਹੈ, ਜਿਹੜੇ ਮੁਸਾਫਰ ਜਿਹੜੇ ਨੇ ਹਨਾ, ਤੇ ਇਹ ਹੈਲਪ ਡੈਸਕ ਅੱਜ ਹੀ ਬਣਾਏ ਗਏ ਨੇ?
ਹਾਂਜੀ। ਹਾਂਜੀ, ਨਹੀਂ, 2 ਦਿਨ ਹੋ ਗਏ ਆ ਕੱਲ, ਹਾਂਜੀ।
2 ਦਿਨ ਹੋ ਗਏ ਆ। ਓਕੇ ਓਕੇ, ਤਾਂ ਇਹ ਟ੍ਰੇਨਾਂ ਜਿਹੜੀਆਂ ਕੱਲ ਵੀ ਰੱਦ ਹੋਈਆਂ ਸੀ ਕਿ ਅੱਜ ਹੋਈਆਂ ਪਹਿਲੇ ਦਿਨ?
ਸਰ, ਕੱਲ ਤਾਂ ਮੇਰੀ ਰੈਸਟ ਸੀਗੀ।
ਓਕੇ ਓਕੇ, ਮਤਲਬ ਅੱਜ ਰੱਦ ਨੇ। Thank you ਭਾਜੀ, thank you. ਤੇ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਇਹ ਮੁਸਾਫਰ ਨੇ ਜਿਹੜੇ, ਤਾਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੀਆਂ ਜਿਹੜੀਆਂ ਤਸਵੀਰਾਂ ਨੇ, ਜਿੱਥੇ ਦੇਖ ਸਕਦੇ ਹੋ ਕਿ ਰੇਲਵੇ ਨੇ ਆਪਣੇ ਮੁਸਾਫਰਾਂ ਦੇ ਲਈ ਹੈਲਪ ਡੈਸਕ ਖੋਲ੍ਹੇ ਗਏ ਨੇ ਔਰ ਜਾਣਕਾਰੀ ਮੁਤਾਬਕ ਜੰਮੂ ਨੂੰ ਜਾਣ ਵਾਲੀਆਂ ਜਿਹੜੀਆਂ ਟ੍ਰੇਨਾਂ ਨੇ, ਕਟੜਾ ਨੂੰ ਜਾਣ ਵਾਲੀ ਜਿਹੜੀ ਟ੍ਰੇਨ ਹੈ ਉਹ ਰੱਦ ਕਰ ਦਿੱਤੀ ਗਈ ਹੈ, ਤਾਂ ਕਿ ਕਿਉਂਕਿ ਬਾਰਿਸ਼ ਕਰਕੇ ਪਹਾੜੀ ਖੇਤਰਾਂ ਦੇ ਵਿੱਚ, ਜਿਵੇਂ ਪਠਾਨਕੋਟ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਗੁਰਦਾਸਪੁਰ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਕਾਫੀ ਪਾਣੀ ਆ ਚੁੱਕਾ ਹੈ, ਤਾਂ ਰੇਲਵੇ ਲਾਈਨ ਜਿਹੜੀ ਹੈ ਉਹ ਪ੍ਰਭਾਵਿਤ ਨਾ ਹੋਵੇ, ਰੇਲਵੇ ਯਾਤਾਯਾਤ ਪ੍ਰਭਾਵਿਤ ਨਾ ਹੋਵੇ, ਆਮ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ ਇਸ ਕਰਕੇ ਔਰ ਕੋਈ ਨੁਕਸਾਨ ਨਾ ਹੋਵੇ, ਇਸ ਨੂੰ ਲੈ ਕੇ ਹੜ੍ਹਾਂ ਦੀ ਸਥਿਤੀ ਨੂੰ ਕੰਟਰੋਲ ਕਰਨ ਦੇ ਲਈ ਜਿੱਥੇ ਵੱਖ-ਵੱਖ ਸੂਬਿਆਂ ਦਾ ਪ੍ਰਸ਼ਾਸਨ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਕਲਾਊਡ ਬਰਸਟ ਵੀ ਕਈ ਜਗ੍ਹਾ ਹੋਏ ਨੇ, ਬੱਦਲ ਫਟਣ ਕਰਕੇ ਕਾਫੀ ਨੁਕਸਾਨ ਵੀ ਜਿਹੜਾ ਉੱਥੇ ਹੋਇਆ ਹੈ ਆਮ ਲੋਕਾਂ ਦਾ, ਤਾਂ ਇਸ ਜਗ੍ਹਾ ਦੇ ਲਈ ਰੇਲਵੇ ਵੱਲੋਂ ਜਿਹੜੇ ਨੇ ਉਹ ਵੀ ਇਹਤਿਆਤਨ ਕਦਮ ਜਿਹੜੇ ਚੁੱਕੇ ਜਾ ਰਹੇ ਨੇ ਤਾਂ ਕਿ ਆਮ ਲੋਕਾਂ ਨੂੰ ਕਿਸੇ ਕਿਸਮ ਦੀ ਜਿਹੜੀ ਹੈ ਮੁਸ਼ਕਲ ਨਾ ਆਵੇ। ਤਾਂ ਇਸ ਕਰਕੇ ਰੇਲਵੇ ਦੇ ਵੱਲੋਂ ਕੁਝ ਟ੍ਰੇਨਾਂ ਰੱਦ ਕੀਤੀਆਂ ਗਈਆਂ ਨੇ ਔਰ ਲਗਾਤਾਰ ਅਪਡੇਟ ਜਿਹੜੀ ਹੈ ਦਿੱਤੀ ਜਾ ਰਹੀ ਹੈ ਔਰ ਮੁਸਾਫਰਾਂ ਨੂੰ ਰੀਸ਼ਡਿਊਲਿੰਗ ਕੀਤੀ ਜਾ ਰਹੀ ਹੈ, ਰੀਫੰਡਿੰਗ ਉਹਨਾਂ ਦੀ ਹੋ ਰਹੀ ਹੈ ਔਰ ਲਗਾਤਾਰ ਲੋਕਾਂ ਦੇ ਲਈ ਲੋਕਾਂ ਨੂੰ ਜਿਹੜਾ ਹੈ ਅਪਡੇਟ ਕੀਤਾ ਜਾ ਰਿਹਾ ਹੈ ਕਿ ਜਿਹੜੇ ਵੱਖ-ਵੱਖ ਡੈਸਟੀਨੇਸ਼ਨ ਤੇ ਜਾਣਾ ਚਾਹੁੰਦੇ ਨੇ ਉਹ ਕਿਸ ਜਰੀਏ ਜਾ ਸਕਦੇ ਨੇ ਜਾਂ ਕਦੋਂ ਜਾ ਸਕਦੇ ਨੇ। ਤਾਂ ਜੋ ਟ੍ਰੇਨਾਂ ਚੱਲ ਵੀ ਰਹੀਆਂ ਨੇ ਉਸ ਬਾਰੇ ਵੀ ਅਸੀਂ ਜਾਣਕਾਰੀ ਲੈ ਲੈਂਦੇ ਹਾਂ, ਰੇਲਵੇ ਦੇ ਅਧਿਕਾਰੀ ਮੌਕੇ ਤੇ ਮੌਜੂਦ ਨੇ। ਤਾਂ ਸਰ, क्या नाम है आपका?
सर नमस्कार, मेरा नाम सत्येंद्र मीणा है और आज मेरी ड्यूटी सर नई दिल्ली में है।
ओके ओके, सत्येंद्र जी, आपकी ड्यूटी कहाँ है?
अभी शताब्दी एक्सप्रेस हम लोग लेके जाएंगे अभी।
शताब्दी। ओके ओके
तो आज जो है एक तो कटरा वाली वंदे भारत है वो कैंसिल है, दूसरी टाटा मोरी वाली जो है वो दोनों कैंसिल है।
ओके, वो टाटा मुरी से आने वाली जो कैंसिल है।
जी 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 जी, तो इतने पैसेंजर्स हैं।
शताब्दी तो अपने टाइम पे चल रही है,
हाँ, शताब्दी ठीक चल रही है सर, ये राइट टाइम जाएगी।
इसका क्या समय रहता है?
इसका 454। हाँ जी, हाँ 450, हाँ ये ठीक से जाएगी।
4:55 ये समय पे जाएगी। इस समय इस तरफ नहीं कोई आई ट्रेन की मुश्किल ना पानी की वजह से?
हाँ, इस तरह कोई दिक्कत नहीं है सर, इस तरह ठीक जा रही है सारी ट्रेनें।
ओके ओके, और रास्ते में जो ब्यास दरिया, सतलुज दरिया, अभी वहाँ पे कोई वहाँ टेंशन वाली बात नहीं है ना?
जी हाँ, अभी अभी सब ठीक है सर, बाकी कई लोग।
शताब्दी अपनी टाइम पे है और यही ट्रेनें रद्द हुई है ना?
जी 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 जी।
Thank you sir. ਇਹ ਸਤਿੰਦਰ ਮੀਨਾ ਜੀ ਜਿਹੜੇ ਰੇਲਵੇ ਦੇ ਅਧਿਕਾਰੀ ਵੀ ਇੱਥੇ ਨੇ, ਵੱਖ-ਵੱਖ ਟ੍ਰੇਨਾਂ ਦੇ ਨਾਲ ਜਿਨ੍ਹਾਂ ਦੀ ਡਿਊਟੀਆਂ ਰਹਿੰਦੀਆਂ ਨੇ, ਉਹਨਾਂ ਨੇ ਵੀ ਦੱਸਿਆ ਕਿ ਬਾਕੀ ਟ੍ਰੇਨਾਂ ਜਿਹੜੀਆਂ ਨੇ ਉਹ ਆਪਣੇ ਸਮੇਂ ਨਾਲ ਚੱਲ ਰਹੀਆਂ ਨੇ। ਅੰਮ੍ਰਿਤਸਰ ਤੋਂ ਬਹੁਤ ਸਾਰੇ ਰੇਲਵੇ ਦੇ ਜਿਹੜੇ ਸਟੇਸ਼ਨ ਨੇ ਜਿੱਥੇ ਬਹੁਤ ਸਾਰੇ ਮਹਾਨਗਰ ਨੂੰ ਅੰਮ੍ਰਿਤਸਰ ਸਟੇਸ਼ਨ ਤੋਂ ਜਿਹੜੀਆਂ ਰੇਲ ਗੱਡੀਆਂ ਚੱਲਦੀਆਂ ਨੇ ਤੇ ਇਹ ਸ਼ਤਾਬਦੀ ਜਿਹੜੀ ਸਮੇਂ ਤੇ ਜਾਈ ਹੈ, ਇਸ ਲਾਈਨ ਦੇ ਉੱਤੇ ਜਿਹੜੀ ਟ੍ਰੈਫਿਕ ਹੈ ਉਹ ਬਿਲਕੁਲ ਨਾਰਮਲ ਚੱਲ ਰਹੀ ਹੈ, ਪਰ ਕਟੜਾ ਵਾਲੇ ਪਾਸੇ, ਜੰਮੂ ਵਾਲੇ ਪਾਸੇ ਪਹਾੜੀ ਖੇਤਰਾਂ ਦੇ ਵਿੱਚ ਜ਼ਰੂਰ ਕੁਝ ਆਵਾਜਾਈ ਜਿਹੜੀ ਹੈ ਉਹ ਪ੍ਰਭਾਵਿਤ ਹੋਈ ਹੈ ਤੇ ਇਸ ਟਰੈਕ ਦੇ ਉੱਤੇ ਚੱਲਣ ਵਾਲੀਆਂ ਜਿਹੜੇ ਮੁਸਾਫਰ ਨੇ ਉਹਨਾਂ ਨੂੰ ਜ਼ਰੂਰ ਮੁਸ਼ਕਲ ਆ ਰਹੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।